ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ। ਜੈ ਭੀਮ, ਜੈ ਭੀਮ! ਵਾਲਮੀਕ ਸ਼ਕਤੀ, ਰਵਿਦਾਸ ਸ਼ਕਤੀ।
ਯੁਵਾ ਵਿਕਾਸ ਮੋਰਚਾ ਅਤੇ ਸਮੂਹ ਦਲਿਤ ਜਥੇਬੰਦੀਆਂ ਵੱਲੋਂ ਐਸਡੀਐਮ ਫਗਵਾੜਾ ਨੂੰ ਮੰਗ ਪੱਤਰ ਦਿੱਤਾ ਗਿਆ ਅਤੇ ਮੰਗ ਕੀਤੀ ਗਈ ਕਿ ਫਗਵਾੜਾ ਵਿੱਚ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਅਤੇ ਧਾਰਮਿਕ ਸਥਾਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਮੌਕੇ ਤੇ ਮੌਜੂਦਾ ਕਾਂਗਰਸੀ ਹਲਕਾ ਵਿਧਾਇਕ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ, ਯੁਵਾ ਵਿਕਾਸ ਮੋਰਚਾ ਦੇ ਪੰਜਾਬ ਪ੍ਰਧਾਨ ਅੰਨੂ ਸਹੋਤਾ, ਜਨਰਲ ਸਕੱਤਰ ਅਸ਼ਵਨੀ ਸਹੋਤਾ, ਪ੍ਰਧਾਨ ਬਲਵਿੰਦਰ ਬੌਧ, ਪ੍ਰਧਾਨ ਧਰਮਵੀਰ ਸੇਠੀ, ਕਰਮਜੀਤ ਬਿੱਟੂ, ਧਰਮਵੀਰ ਬੌਧ, ਮਨੀ ਅੰਬੇਡਕਰੀ, ਐਮ ਸੀ ਸੀਤਾ ਦੇਵੀ, ਰਾਣੀ ਸ਼ਿਵਪੁਰੀ, ਅਮਨਦੀਪ ਢੱਡਾ ਪੰਜ, ਸਤਿੰਦਰ ਸੱਤੀ ਆਦਿ ਮੌਜੂਦ ਸਨ। NDTV Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਭੀਮ, ਜੈ ਭੀਮ! ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਵਾਲਮੀਕ ਸ਼ਕਤੀ, ਰਵਿਦਾਸ ਸ਼ਕਤੀ, ਵਾਲਮੀਕ ਸ਼ਕਤੀ, ਰਵਿਦਾਸ ਸ਼ਕਤੀ। ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ।
ਮੂਰਤੀ ਨੂੰ ਛੇੜਛਾੜ ਕੀਤੀ ਗਈ, ਜਿਸ ਦੇ ਵਜੋਂ ਪੂਰੇ ਹੀ ਦਲਿਤ ਸਮਾਜ ਦੇ ਵਿੱਚ ਰੋਸ ਦੀ ਲਹਿਰ ਪਹੁੰਚੀ ਪਈ ਆ। ਔਰ ਦੁੱਖ ਦਾ ਕਾਰਨ ਇਹ ਆ ਕਿ ਜਿਹੜਾ ਪ੍ਰਸ਼ਾਸਨ ਆ, ਉਹ ਇੱਕ ਗੁਨਾਹਗਾਰ ਨੂੰ ਬਚਾਉਣ ਦੇ ਲਈ ਉਸ ਗੁਨਾਹਗਾਰ ਦੇ ਲਈ ਸਬੂਤ ਵੀ ਮਿਟਾਉਣ ਦੀ ਕੋਸ਼ਿਸ਼ ਕਰ ਰਿਹਾ, ਜਿਸ ਵਜੋਂ ਜਿਹੜਾ ਜਲੰਧਰ ਦਾ ਪ੍ਰਸ਼ਾਸਨ ਆ ਪੂਰਾ ਨਿੰਦਣਯੋਗ ਹੈ। ਔਰ ਮੈਂ ਸਮੁੱਚੇ ਹੀ ਆਪਣੇ ਵੀਰਾਂ ਜਥੇਬੰਦੀ, ਸਾਡੇ ਅੰਬੇਦਕਰ ਮੂਲ ਨਿਵਾਸੀ ਸੇਠੀ ਭਾਜੀ ਔਰ ਸਮੁੱਚੇ ਹੀ ਜਿੰਨੇ ਜਥੇਬੰਦੀਆਂ ਨਾਲ ਖੜੀਆਂ, ਅਸੀਂ ਇੱਕ ਅਪੀਲ ਦੇਣ ਚਾਹੁੰਦੇ ਆ ਪ੍ਰਸ਼ਾਸਨ ਨੂੰ, ਖਾਸ ਕਰ ਜਲੰਧਰ ਦੇ ਡੀਸੀ ਨੂੰ, ਐਸਐਸਪੀ ਨੂੰ ਔਰ ਫਗਵਾੜਾ ਦੇ ਐਸਐਸਪੀ ਨੂੰ, ਮੌਜੂਦਾ ਸਰਕਾਰ ਜਿਹੜੀ ਆ ਉਸ ਨੂੰ ਅਸੀਂ ਇੱਕ ਬਿਲਕੁਲ ਸਖਤ ਨਿੰਦਾ ਕਰਦੇ ਆ। ਔਰ ਇਸ ਦੇ ਵਿੱਚ ਅਸੀਂ ਜੇਕਰ ਚਾਰ ਵਜੇ ਜਿਹੜੀ ਮੀਟਿੰਗ ਚੱਲ ਰਹੀ ਆ ਪੂਰੇ ਸਮਾਜ ਦੀ ਫਿਲੌਰ ਦੇ ਵਿੱਚ, ਜੇਕਰ ਉਹਦੇ ਵਿੱਚ ਕਲੀਅਰ ਨਾ ਹੋਇਆ ਤਾਂ ਅਸੀਂ ਦੋ ਦਿਨਾਂ ਬਾਅਦ ਬੰਦ ਦੀ ਕਾਲ ਦਵਾਂਗੇ ਫਗਵਾੜਾ, ਔਰ ਜਿਸ ਦੇ ਜ਼ਿੰਮੇਵਾਰ ਪ੍ਰਸ਼ਾਸਨ ਔਰ ਰਾਜ ਸਰਕਾਰ ਹੋਏਗੀ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਸਵ- ਅ, ਜੋ ਸੰਵਿਧਾਨ ਆ ਔਰ ਜੋ ਉਸ ਦੀ ਮੂਰਤੀ ਨੂੰ ਜੋ ਵੀ ਸ਼ਖਸ ਖੰਡਿਤ ਕਰਨ ਦੀ ਕੋਸ਼ਿਸ਼ ਕਰੇਗਾ, ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜੈ ਭੀਮ, ਜੈ ਭਾਰਤ।
ਜਦੋਂ ਸਟੈਚੂ ਦੀ ਸੁਰੱਖਿਆ ਦੀ ਗੱਲ ਆਉਂਦੀ ਆ, ਉਸ ਵੇਲੇ ਪ੍ਰੋਬਲਮ ਹੁੰਦੀ ਨਫਰੀ ਦੀ, ਪੁਲਿਸ ਨਫਰੀ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਜੀ। ਬਿਲਕੁਲ। ਬਿਲਕੁਲ ਜੀ, ਇਹ ਜਿਹੜੀ ਨਫਰੀ ਦੇ ਜਿਹੜਾ ਅ, ਆਪਣਾ ਮਾਮਲਾ ਜਿਹੜਾ ਤੁਸੀਂ ਗੱਲ ਕਰ ਰਹੇ ਆ, ਇਹਦੇ ਵਿੱਚ ਕੱਲੇ ਕੱਲੇ ਮਿਨਿਸਟਰ ਦੇ ਨਾਲ ਤਾਂ ਦਸ ਦਸ ਵੀਹ ਵੀਹ ਗਨਮੈਨ ਲਾਏ ਪਏ ਆ। ਔਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਜਿਹਨੇ ਸੰਵਿਧਾਨ ਲਿਖਿਆ, ਜਿਸ ਨਾਲ ਭਾਰਤ ਚੱਲ ਰਿਹਾ, ਦੇਸ਼ ਚੱਲ ਰਿਹਾ, ਜੇ ਉਹਦੀ ਮੂਰਤੀਆਂ ਰੱਖਣ ਦੇ ਲਈ ਇਹਨਾਂ ਕੋਲ ਪ੍ਰਸ਼ਾਸਨ ਦੇ ਕੋਲ ਮੁਲਾਜ਼ਮ ਨਹੀਂ ਹੈਗੇ ਤਾਂ ਬੜੀ ਸ਼ਰਮ ਦੀ ਗੱਲ ਹੈ।
ਮਾਣੇ।
ਤੋਂ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ। ਔਰ ਸਾਡੀ ਜਿਹੜੀ ਦੂਸਰੀ ਮੰਗ ਆ, ਔਰ ਫਗਵਾੜੇ ਦੇ ਵਿੱਚ ਜਿੱਥੇ ਜਿੱਥੇ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਿਹੜੀਆਂ ਪ੍ਰਤਿਮਾ ਲੱਗੀਆਂ, ਜਿਹੜੀਆਂ ਉਹਨਾਂ ਦੀ ਸੁਰੱਖਿਆ ਉਹ ਯਕੀਨੀ ਬਣਾਈ ਜਾਵੇ। ਔਰ ਅਸੀਂ ਆਉਣ ਵਾਲੇ ਦਿਨਾਂ ਵਿੱਚ ਛੇਤੀ ਹੀ ਇੱਕ ਦੋ ਦਿਨਾਂ ਵਿੱਚ ਜੇਕਰ ਦੋਸ਼ੀ ਨਾ ਫੜੇ ਗਏ, ਉਹਨਾਂ ਉੱਪਰ ਕਾਨੂੰਨੀ ਕਾਰਵਾਈ ਨਾ ਕੀਤੀ ਗਈ, ਤਾਂ ਅਸੀਂ ਜਲਦ ਹੀ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨਾਲ ਮਿਲ ਕੇ ਸਾਰਿਆਂ ਨਾਲ ਫੈਸਲਾ ਕਰਾਂਗੇ ਔਰ ਪੰਜਾਬ ਬੰਦ ਦੀ ਕਾਲ ਦਵਾਂਗੇ। ਔਰ ਸਾਰੇ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ।